ਅਜੇ ਪੰਚਾਇਤਾਂ ਨਹੀਂ ਪੰਗ ਹੋਈਆਂ ਹੈਗੀਆਂ ਕਿਉਂਕਿ ਪੰਚਾਇਤਾਂ ਦਾ ਜਿਹੜਾ ਕਾਰਜਕਾਲ ਆ ਸਮਾਂ ਜਿਹੜਾ ਪਿਆ ਕਿਉਂਕਿ ਇਹਦਾ ਜਿਹੜਾ ਪੰਚਾਇਤਾਂ ਦਾ ਜਿਹੜਾ ਸਮਾਂ ਕੋਈ ਵੀ ਜੋ ਜਿਸ ਵੀ ਪੰਚਾਇਤ ਦੀ ਮੀਟਿੰਗ ਜਿਹੜੀ ਡੇਟ ਨੂੰ ਰੱਖੀ ਜਾਂਦੀ ਆ ਤਾਂ ਉਸ ਡੇਟ ਤੋਂ ਜਿਹੜਾ ਇਹਨਾਂ ਦਾ ਕਾਰਜਕਾਲ ਜਿਹੜਾ ਮੰਨਿਆ ਜਾਂਦਾ ਵੀ ਸ਼ੁਰੂ ਹੋਇਆ ਸੋ ਜਿਹੜੀਆਂ ਡੇਟਸ ਨੇ ਜਿਹੜੀਆਂ ਅਲੱਗ-ਅਲੱਗ ਡੇਟਸ ਹੈਗੀਆਂ ਨੇ ਸੋ ਜਦੋਂ ਉਹਨਾਂ ਦਾ ਜਿਹੜਾ ਸਮਾਂ ਪੂਰਾ ਹੋ ਗਿਆ ਉਸ ਤੋਂ ਬਾਅਦ ਜਿਹੜੀਆਂ ਸੋਣਾ ਨੂੰ ਆਪਾਂ ਜਿਹੜਾ ਲੈ ਕੇ ਆ ਆ ਅੱਜ ਜਿਹੜਾ ਸਾਡਾ ਭੌਨੀਗੜ ਦਾ ਸਬਜ਼ਾੜਾ ਮੰਡੀ ਹੈਗੀ ਆ ਸੋ ਇਸ ਜਗ੍ਹਾ ਦੇ ਵਿੱਚ ਪਾਣੀ ਦੀ ਜਿਹੜੀ ਟੈਂਕੀ ਤਾਂ ਕਾਫੀ ਸਾਲ ਹੋ ਗਏ ਬਣੀ ਨੂੰ ਪਰ ਪਾਣੀ ਦਾ ਜਿਹੜਾ ਡੂੰਗਾ ਬੋਰ ਨਹੀਂ ਸੀਗਾ ਉਹਦੀ ਕਾਫੀ ਦਿੱਕਤ ਵੀ ਆ ਰਹੀ ਸੀ ਔਰ ਮੰਗ ਵੀ ਸੀਗੀ ਸੋ ਤਕਰੀਬਨ 36 ਰੱਖ ਦੀ ਲਾਗਤ ਦੇ ਨਾਲ ਜਿਹੜਾ ਉਹ ਡੂੰਗਾ ਬੋਰ ਹੈ ਉਹਦਾ ਜਿਹੜਾ ਕੰਮ ਸ਼ੁਰੂ ਕਰਵਾਇਆ ਔਰ ਉਹਦੇ ਨਾਲ ਹੀ ਜਿਹੜਾ ਇੱਥੇ ਕਿਉਂਕਿ ਮੰਡੀ ਦਾ ਜਦੋਂ ਸੀਜ਼ਨ ਟਾਈਮ ਜਿਹੜਾ ਪਬਲਿਕ ਟਾਇਲਟ ਨੇ ਜਿਹੜੇ ਉਹ ਉਹਨਾਂ ਦੀ ਜਿਹੜੀ ਦਿੱਕਤ ਸੀਗੀ ਇੱਕ ਬਲਾਕ ਹੈਗਾ ਸੀਗਾ ਤੇ ਇੱਕ ਬਲਾਕ ਦੀ ਜਿਹੜੀ ਹੋਰ ਜਿਹੜਾ ਪਲਾਨ ਦੇ ਵਿੱਚ ਵੀ ਹੈਗਾ ਸੀ ਤੇ ਜ਼ਰੂਰਤ ਵੀ ਹੈਗੀ ਸੀ ਸੋ ਦੂਸਰਾ ਜਿਹੜਾ ਬਲਾਕ ਹੈ ਤੇ 15 ਲੱਖ ਦੀ ਲਾਗਤ ਦੇ ਨਾਲ ਜਿਹੜਾ ਉਹ ਬਣਨਾ ਜਿਹੜਾ ਹੈਗਾ ਔਰ ਉਹਨਾਂ ਦਾ ਦੋਨੇ ਕੰਮਾਂ ਦਾ ਜਿਹੜਾ ਅੱਜ ਜਿਹੜੀ ਸ਼ੁਰੂਆਤ ਕਰਾਈ ਹੈ ਮੇਰੇ ਨਾਲ ਸਾਡੇ ਮਨਜੋਗ ਐਸਡੀਐਮ ਸਾਹਿਬ ਵੀ ਨੇ ਔਰ ਐਕਸੀਅਰ ਮੰਡੀ ਬੋਰਡ ਨਾਲ ਖੜੇ ਆ ਸਾਡੇ ਮੰਡੀ ਦੇ ਪ੍ਰਧਾਨ ਜੀ ਮਿਤਲ ਸਾਹਿਬ ਖੜੇ ਆ ਤੇ ਸਾਰੀ ਟੀਮ ਮੇਰੀ ਇੱਥੇ ਜਿਹੜੀ ਅੱਜ ਹਾਜ਼ਰ ਹੋਈ ਆ ਤੇ ਅੱਜ ਦਾ ਜਿਹੜਾ ਕੰਮ ਆ ਜਿਹੜਾ ਸ਼ੁਰੂ ਕਰਵਾਇਆ ਗਿਆ। ਕੁਝ ਮੈਮ ਆਰਤੀ ਨੇ ਮੰਗਿਆ ਵੀ ਇਥੇ ਜੇਕਰ ਦੁਕਾਨਾਂ ਵਗੈਰਾ ਬਣਾਈਆਂ ਜਾਣ ਕਿਉਂਕਿ ਫਸਲਾਂ ਦੇ ਟਾਈਮ ਆ ਬੈਠ ਬਿਠਾਉਣ ਲਈ ਆਰਾਮਦਾਰੀ ਬਣ ਜਾਂਦੀ ਜੀ ਲਈ ਵੀ ਜੇ। ਨਹੀਂ ਦੁਕਾਨਾਂ ਦੀ ਇਹਨਾਂ ਦੀ ਕੋਈ ਡਿਮਾਂਡ ਨਹੀਂ ਹੈਗੀ। ਆਲਰੇਡੀ ਜਿਹੜੀ ਭਵਾਨੀਗੜ ਮੰਡੀ ਜਿਹੜੀ ਹੈਗੀ ਆ ਸਾਡੀ ਉਹਦੇ ਵਿੱਚ ਦੁਕਾਨਾਂ ਕਾਫੀ ਅਜੇ ਖਾਲੀ ਪਈਆਂ ਨੇ। ਸੋ ਇਹ ਇਹ ਜਿਹੜੀ ਮੇਰੀ ਗੱਲ ਹੋਈ ਆ ਪੂਰੀ ਐਸੋਸੀਏਸ਼ਨ ਦੇ ਨਾਲ ਉਹ ਕਹਿੰਦੇ ਸਾਨੂੰ ਦੁਕਾਨਾਂ ਨਹੀਂ ਚਾਹੀਦੀ ਆ। ਹਾਂ ਜਿਹੜੇ ਇਹਨਾਂ ਨੂੰ ਇੱਕ ਤਾਂ ਟਾਇਲਟ ਇਸ ਤੋਂ ਵੱਧ ਚਾਹੀਦੇ ਨੇ ਉਹਦੀ ਜਿਹੜੀ ਡਿਮਾਂਡ ਹੈਗੀ ਆ। ਉਸ ਤੋਂ ਬਿਨਾ ਜਿਹੜਾ ਹੋਰ ਜਿਹੜੀ ਵੀ ਕੋਈ ਚੀਜ਼ ਹੈਗੀ ਹੈ ਕੱਚਾ ਜਿਹੜਾ ਫੜ ਹੈਗਾ ਹਾਲਾਂਕਿ ਉਹ ਦੁਕਾਨ ਪ੍ਰਪੋਜ਼ਲ ਦੇ ਵਿੱਚ ਉਹ ਦੁਕਾਨਾਂ ਦੇ ਲਈ ਛੱਡਿਆ ਗਿਆ ਪਰ ਉਹਦੇ ਮੂਹਰੇ ਜਿਹੜੀ ਪਾਰਕਿੰਗ ਹੈ ਉਹਨੂੰ ਅਸੀਂ ਪੱਕਾ ਕਰ ਲੈਨੇ ਆ ਉਹਦੀ ਵੀ ਜਿਹੜੀ ਅਸੀਂ ਪ੍ਰਪੋਜ਼ਲ ਬਣਾ ਕੇ ਮਾਨਯੋਗ ਸੀਐਮ ਸਾਹਿਬ ਨੂੰ ਭੇਜ ਰਹੇ ਹਾਂ ਤੇ ਆਉਣ ਵਾਲੇ ਦਿਨਾਂ ਚ ਉਹਦੇ ਦੇ ਵੀ ਜਿਹੜਾ ਕੰਮ ਕਰ ਰਹੇ ਸੀ ਨੀ ਪਹਿਲਾਂ ਇੱਕ ਸਾਹਮਣੇ ਇੱਥੇ ਪਾਣੀ ਦੀ ਮੰਗ ਕੀਤੀ ਗਈ ਸੀ ਵੀ ਜਿਹੜੀ ਮੰਡੀਕਰਨ ਬੋਰਡ ਦੀ ਟੈਂਕੀ ਲੱਗੀ ਹੈਕਰ ਸਾਨੂੰ ਪਾਣੀ ਉਪਲਬਧ ਕਰਾਇਆ ਜਾਵੇ ਪੀਣ ਲਈ ਰਾਮਪਰੇ ਵਾਸੀਆਂ ਵੱਲੋਂ ਉਹਦੇ ਬਾਰੇ ਕੋਈ ਹੈ ਕੁਝ ਨਹੀਂ ਕਰਾਨੀ ਚ ਨਹੀਂ ਇਹ ਮੰਡੀ ਬੋਰਡ ਦਾ ਹੈਗਾ ਇਹ ਮੰਡੀ ਦੇ ਲਈ ਆ ਤੇ ਜਿਹੜੀ ਰਾਮਪੁਰਾ ਪਿੰਡ ਦੀ ਜਿਹੜੀ ਪਾਣੀ ਦੀ ਟੈਂਕੀ ਦੀ ਗੱਲ ਕਰ ਰਹੇ ਆ ਉਹ ਜਿਹੜਾ ਪਿਛਲੇ ਸਮੇਂ ਦੇ ਵਿੱਚ ਜਦੋਂ ਡਵੈਲਪਮੈਂਟ ਹੋਈ ਆ ਸੜਕਾਂ ਸੁੜਕਾਂ ਬਣੀਆਂ ਨੇ ਤਾਂ ਉਹ ਜਿਹੜੀ ਕਾਫੀ ਜਿਹੜੀ ਪਾਈਪਾਂ ਨੇ ਵਗੈਰਾ ਨੇ ਸਾਰੀ ਡੈਮੇਜ ਹੋ ਗਈਆਂ ਸੀ ਉਸ ਤੋਂ ਬਿਨਾਂ ਜਿਹੜੀ ਜਿਹੜੀ ਟੈਂਕੀ ਸੀ ਉਹ ਵੀ ਜਿਹੜੀ ਡਿਸਟਰੋਏ ਕਰ ਦਿੱਤੀ ਗਈ ਆ ਖਤਮ ਹੋ ਗਈ ਆ ਤੇ ਉਹਦਾ ਟਾਈਮ ਜਿਹੜਾ ਪੀਰੀਅਡ ਪੂਰਾ ਹੋ ਗਿਆ ਸੀ ਤੇ ਹੁਣ ਜਿਹੜੀ ਨਵੀਂ ਪ੍ਰਪੋਜ਼ਲ ਆ ਉਹ ਸਾਡਾ ਤਕਰੀਬਨ ਜਿਹੜਾ ਸਰਵੇ ਵਗੈਰਾ ਹੋ ਕੇ ਐਸਟੀਮੇਟ ਤਿਆਰ ਨੇ ਉਹਦੇ ਚ ਸਿਰਫ ਜਿਹੜਾ ਬੈਨੀਫੀਸ਼ੀਰੀ ਸ਼ੇਅ I don't know. ਪਿੰਡ ਦੇ ਵੱਲੋਂ ਜਿਹੜੀ ਦਿੱਕਤ ਆ ਰਹੀ ਸੀਗੀ ਸੋ ਉਹਦਾ ਵੀ ਅੱਜ ਮੈਂ ਜਿਹੜੇ ਸਾਡੇ ਇੱਥੇ ਮੌਜੂਦ ਜਿਹੜੇ ਪੰਚਾਇਤ ਅਫਸਰ ਖੜੇ ਨੇ ਐਸਡੀਐਮ ਸਾਹਿਬ ਦੇ ਧਿਆਨ ਦੇ ਵਿੱਚ ਲਿਆਂਦਾ ਤੇ ਜਿਹੜਾ ਪਿੰਡ ਦਾ ਜਿਹੜਾ ਸ਼ੇਅਰ ਹੈ ਉਹ ਸ਼ੇਅਰ ਪਵਾ ਕੇ ਬੜੀ ਜਲਦੀ ਇਹਨਾਂ ਦਾ ਕੰਮ ਹੈ ਜਿਹੜਾ ਉਹਨੂੰ ਸ਼ੁਰੂ ਕਰਾਉਣ ਜਾ ਰਹੇ ਹਾਂ ਇਹਦੇ ਨਾਲ ਨਾਲ ਇੱਕ ਪੰਚਾਇਤੀ ਚੋਣਾਂ ਨੂੰ ਲੈ ਕੇ ਕਦੋਂ ਤੱਕ ਉਮੀਦ ਹੈ ਵੀ ਉਹ ਹੋ ਜਾਣਗੀਆਂ ਜੀ ਲੋਕਾਂ ਦੇ ਵਿੱਚ ਕਿਉਂਕਿ ਉਹ ਪੰਚਾਇਤਾਂ ਭੰਗ ਹੋ ਗਿਆ ਤੇ ਲੋਕਾਂ ਨੂੰ ਵੀ ਉਮੀਦ ਹੈ ਨਹੀਂ ਹਜੇ ਪੰਚਾਇਤਾਂ ਨਹੀਂ ਭੰਗ ਹੋਈਆਂ ਹੈਗੀਆਂ ਕਿਉਂਕਿ ਪੰਚਾਇਤਾਂ ਦਾ ਜਿਹੜਾ ਕਾਰਜਕਾਲ ਆ ਸਮਾਂ ਜਿਹੜਾ ਪਿਆ ਕਿ ਸੋ ਡੇਢ ਤੋਂ ਜਿਹੜਾ ਇਹਨਾਂ ਦਾ ਕਾਰਜਕਾਲ ਜਿਹੜਾ ਮੰਨਿਆ ਜਾਂਦਾ ਵੀ ਸ਼ੁਰੂ ਹੋਇਆ ਸੋ ਜਿਹੜੀਆਂ ਡੇਟਸ ਨੇ ਜਿਹੜੀਆਂ ਅਲੱਗ-ਅਲੱਗ ਡੇਟਸ ਹੈਗੀਆਂ ਨੇ ਸੋ ਜਦੋਂ ਉਹਨਾਂ ਦਾ ਜਿਹੜਾ ਸਮਾਂ ਪੂਰਾ ਹੋ ਗਿਆ ਉਸ ਤੋਂ ਬਾਅਦ ਜਿਹੜੀਆਂ ਚੋਣਾਂ ਨੂੰ ਆਪਾਂ ਜਿਹੜਾ ਲੈ ਕੇ ਆਵਾਂ